ਕੇਂਦਰੀ ਟੀਮ ਡੇਰਾ ਬਾਬਾ ਨਾਨਕ ਦਾਣਾ ਮੰਡੀ ਪਹੁੰਚੀ, ਦਾਣਾ ਮੰਡੀ ਦੇ ਪ੍ਰਬੰਧਾਂ ਦਾ ਲਿਆ ਜਾਇਜ਼ਾ, ਪਲਮਨ ਝੋਨੇ ਦੇ ਲਏ ਸੈਂਪਲ। ਇਸ ਮੌਕੇ MLA ਗੁਰਦੀਪ ਸਿੰਘ ਰੰਧਾਵਾ, DFO ਵੀ ਰਹੇ ਮੌਜੂਦ। ਅੱਜ ਕੇਂਦਰੀ ਟੀਮ ਡੇਰਾ ਬਾਬਾ ਨਾਨਕ ਦਾਣਾ ਮੰਡੀ ਪਹੁੰਚੀ, ਜਿੱਥੇ ਉਹਨਾਂ ਵੱਲੋਂ ਦਾਣਾ ਮੰਡੀ ਦੇ ਪ੍ਰਬੰਧਾਂ ਅਤੇ ਝੋਨੇ ਦੀ ਖਰੀਦ ਅਤੇ ਆ ਰਹੇ ਝੋਨੇ ਦੀ ਕੁਆਲਿਟੀ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਹਲਕਾ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਕੇਂਦਰੀ ਟੀਮ ਜੋ ਡੇਰਾ ਬਾਬਾ ਨਾਨਕ ਅਤੇ ਸਾਹਿਬਜ਼ਾਦਾ ਦਾਣਾ ਮੰਡੀਆਂ 'ਚ ਪਹੁੰਚੀ ਹੈ, ਜਿੱਥੇ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਝੋਨਾ ਆਇਆ ਹੈ ਅਤੇ ਉਹਨਾਂ ਨੂੰ ਉਮੀਦ ਹੈ ਕਿ ਕੇਂਦਰ ਦੀ ਟੀਮ ਵੱਲੋਂ ਕਿਸਾਨਾਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਜਾਵੇਗੀ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ, ਕੇਂਦਰੀ ਟੀਮ ਤੋਂ ਇਲਾਵਾ DFO ਅਤੇ ਡੇਰਾ ਬਾਬਾ ਨਾਨਕ ਇਲਾਕੇ ਦੇ ਆੜ੍ਹਤੀ ਵੀ ਮੌਜੂਦ ਸਨ।
ਐਸਡੀਐਮ ਸਾਹਿਬ, ਸਾਡੇ ਡੀਐਸਪੀ ਸਾਹਿਬ ਸਤਿਕਾਰਯੋਗ, ਉਹਨਾਂ ਨੇ ਮਤਲਬ ਸਾਡੇ ਅਸੀਂ ਉਹਨਾਂ ਨੂੰ ਮੈਸੇਜ ਪਹਿਲਾਂ ਕਨਵੇ ਕੀਤਾ ਸੀ ਕਿ ਮੰਡੀ ਜਿਹੜਾ ਮਾਲ ਆ ਰਿਹਾ ਡੈਮੇਜ ਡਿਸਕਲਰ ਵਗੈਰਾ ਜ਼ਿਆਦਾ ਆ ਰਿਹਾ। ਨੌ ਤਰੀਕ ਨੂੰ ਪਹਿਲਾਂ ਟੀਮਾਂ ਇੱਥੋਂ ਸੈਂਪਲ ਲੈ ਕੇ ਗਈਆਂ ਸੀ। ਅੱਜ ਫਿਰ ਦੁਬਾਰਾ ਉਹਨਾਂ ਐਫਸੀਆਈ ਦੇ ਮੁਲਾਜ਼ਮ ਲੈ ਕੇ ਵਿਜ਼ਿਟ ਕੀਤੀ ਹੈ। ਸਾਨੂੰ ਵਿਸ਼ਵਾਸ ਦਵਾਇਆ ਉਹਨਾਂ ਕਿ ਸੈਂਪਲ ਆਪਾਂ ਉੱਪਰ ਭੇਜ ਰਹੇ ਹਾਂ, ਜੋ ਵੀ ਇਹਦੀ ਰਿਪੋਰਟ ਆਏਗੀ ਉਹ ਆਪਾਂ ਹੱਲ ਕਰਾਂਗੇ।
ਤੁਹਾਨੂੰ ਲੱਗਦਾ ਕਿ ਪੋਜ਼ਿਟਿਵ ਰਿਜ਼ਲਟ ਆਏਗਾ?
ਵੇਖੋ, ਸਰਕਾਰਾਂ ਦੇ ਕੰਮ ਹੈ, ਅਸੀਂ ਤੇ ਸਮਝਦੇ ਹਾਂ ਵੀ ਜਿਹੜਾ ਜ਼ਿਮੀਂਦਾਰ ਦੀ ਫਸਲ ਤਾਂ ਦੋ ਚਾਰ ਦਿਨ ਚ ਆ ਜਾਂਦੀ ਹੈ। ਇਹ ਤੇ ਸਾਨੂੰ ਪਤਾ ਵੀ ਸਰਕਾਰਾਂ ਦੇ ਕੰਮ ਇਹਨਾਂ ਭੇਜਣਾ, ਫਿਰ ਕੈਮਰਿਆਂ ਦੀ ਮੀਟਿੰਗ ਬੈਠਣੀ, ਇਲੈਕਸ਼ਨ ਇੱਕ ਦਮ ਵਾਲੀ ਮਿਲਣ ਵਾਲੀ ਗੱਲ ਨਹੀਂ। ਅਸੀਂ ਸਮਝਦੇ ਵੀ ਖੱਜਲ ਖਰਾਬੀ ਵਾਲੀ ਗੱਲ ਆ, ਓਨੇ ਚਿਰ ਨੂੰ ਟਾਈਮ ਪੀਰੀਅਡ ਜਿਹੜਾ ਲੰਘ ਜਾਣਾ।
ਜੀ,
ਲੇਕਿਨ ਤੁਸੀਂ ਵੀ ਅਫਸਰਾਂ ਸਾਹਿਬਾਂ ਨੂੰ ਪੁੱਛ ਰਹੇ ਸੀ, ਤੁਹਾਨੂੰ ਕੋਈ ਵੀ ਟਾਈਮ ਤਾਂ ਕਿਸੇ ਨੇ ਕੋਈ ਦੱਸਿਆ ਨਹੀਂ। ਤੇ ਜੇ ਤੇ ਦੋ ਚਾਰ ਦਿਨ ਚ ਆ ਜੇ, ਆਪਾਂ ਦੋ ਚਾਰ ਦਿਨ ਲਈ ਜ਼ਿਮੀਂਦਾਰ ਨੂੰ ਰੋਕ ਸਕਦੇ ਹਾਂ ਵੀ ਰੁਕ ਜਾਓ, ਤੇ ਜੇ ਕੋਈ ਹਫ਼ਤਾ ਭਰ ਦਸ ਦਿਨ ਤੇ ਜ਼ਿਮੀਂਦਾਰ ਕੋਈ ਵੀ ਮੰਡੀ 'ਚ ਨਹੀਂ ਜਾ ਸਕਦਾ।
ਮਤਲਬ ਜ਼ਿਮੀਂਦਾਰ ਦੀ ਖੱਜਲ ਖੁਆਰੀ ਤਾਂ ਹੈ।
ਦੇਖੋ, ਜੋ ਤਾਂ ਹੈ ਹੀ ਆ, ਜੇ ਅਸੀਂ ਭਰਦੇ ਹਾਂ, ਕੋਈ ਮੰਨ ਲਓ ਡੈਮੇਜ ਵਾਲਾ ਮਾਲ ਭਰਦੇ ਹਾਂ ਤਾਂ ਅਫਸਰ ਸਾਨੂੰ ਕਹਿੰਦੇ ਤੁਸੀਂ ਬੋਰੀਆਂ 'ਚ ਕਿਉਂ ਭਰੇ ਆ? ਤੇ ਜਦੋਂ ਆਪਾਂ ਜ਼ਿਮੀਂਦਾਰ ਵੱਲ ਵੇਖਦੇ ਹਾਂ ਤਾਂ ਫਿਰ ਸਾਨੂੰ ਅਸੀਂ ਦੋਵੇਂ ਪਾਸੇ ਜਿਹੜੇ ਆ, ਕਿਉਂਕਿ ਅਸੀਂ ਇਹਨਾਂ ਦੇ ਲਾਇਸੈਂਸੀ ਅਸੀਂ ਦੋਵੇਂ ਪਾਸੇ ਪੀਸੇ ਜਾ ਰਹੇ ਹਾਂ। ਅਸੀਂ ਇਹੀ ਬੇਨਤੀ ਕਰਦੇ ਕਿ ਛੇਤੀ ਤੋਂ ਛੇਤੀ ਜੋ ਹੱਲ ਹੋਵੇ, ਡੈਮੇਜ ਡਿਸਕਲਰ ਦਾ ਕੀਤਾ ਜਾਵੇ, ਕਿਉਂਕਿ ਜ਼ਿਮੀਂਦਾਰ ਦਾ ਬਹੁਤ ਨੁਕਸਾਨ ਹੋਇਆ। ਤੇ ਜੇ ਇਹਦਾ ਕੋਈ ਹੱਲ ਹੋ ਜਾਏ, ਸੌ ਪੰਜਾਹ ਰੁਪਏ ਦਾ, ਦੋ ਸੌ ਦਾ ਜੋ ਵੀ ਬੋਨਸ ਵਗੈਰਾ ਹੋ ਜਾਏ, ਚਾਹੇ ਰਿਲੈਕਸੇਸ਼ਨ ਮਿਲ ਜਾਂਦੀ, ਚਲੋ ਜ਼ਿਮੀਂਦਾਰ ਦਾ ਕੁਛ ਖਾਦ ਪਾਣੀ ਦਾ ਬਣ।
ਠੀਕ।
ਏਰੀਆ ਹੈਗਾ ਔਰ ਉੱਥੇ ਡੈਮੇਜ ਡਿਸਕਲਰ ਦੀ ਪ੍ਰੋਬਲਮ ਜ਼ਿਆਦਾ ਆ ਰਹੀ ਸੀ, ਪਲੱਸ ਮੋਇਸਚਰ ਦੀ ਦਿੱਕਤ ਆ ਰਹੀ ਸੀ। ਸੋ ਉਹਦੇ ਸੰਬੰਧ ਵਿੱਚ ਅੱਜ ਸੈਂਟਰ ਤੋਂ ਇੰਸਪੈਕਸ਼ਨ ਟੀਮਾਂ ਆਈਆਂ ਨੇ, ਉਹ ਜ਼ਿਲ੍ਹੇ ਤੋਂ ਸੈਂਪਲ ਲੈ ਰਹੀਆਂ ਨੇ ਵੱਖ ਵੱਖ ਮੰਡੀਆਂ 'ਚੋਂ। ਜੋ ਵੀ ਉਹਦੀ ਸੈਂਪਲ ਲੈਣ ਤੋਂ ਬਾਅਦ 'ਚ ਜੋ ਉਹਨਾਂ ਦਾ ਐਨਾਲਿਸਿਸ ਰਿਪੋਰਟ ਹੋਏਗੀ, ਉਹ ਗਵਰਨਮੈਂਟ ਨੂੰ ਪੇਸ਼ ਕਰਨਗੇ। ਜੋ ਡਿਸੀਜਨ ਹੋਏਗਾ ਆਪਾਂ ਦੱਸ
ਸਰ, ਜਿਵੇਂ ਤੁਹਾਨੂੰ ਪਤਾ ਕਿ ਸਰ ਇੱਥੋਂ ਦੀ ਜਿਹੜੇ ਇਸ ਵੇਲੇ ਹੜ੍ਹ ਪ੍ਰਭਾਵਿਤ ਇਲਾਕਾ ਔਰ ਹੜ੍ਹ ਪ੍ਰਭਾਵਿਤ ਇਲਾਕੇ ਦੀ ਫਸਲ ਵੀ ਜਿਹੜੀ ਹੈ ਸਰ ਬਹੁਤ ਡੈਮੇਜ ਹੋਈ ਹੈ। ਕੀ ਡੈਮੇਜ ਦੇ ਵਿੱਚ ਛੂਟ ਦਿੱਤੀ ਜਾਏਗੀ ਕਿਸਾਨ ਨੂੰ ਜਾਂ ਆੜ੍ਹਤੀ ਨੂੰ ਜਾਂ?
ਦੇਖੋ ਜੀ, ਸੈਂਪਲ ਜਦੋਂ ਜਾਂਦੇ ਨੇ, ਉਸ ਤੋਂ ਬਾਅਦ ਉਹਦਾ ਜੋ ਐਨਾਲਿਸਿਸ ਆਉਂਦਾ, ਐਨਾਲਿਸਿਸ ਤੋਂ ਬਾਅਦ ਉਹਨੂੰ ਇੱਕ ਰਿਪਰੈਜ਼ੈਂਟੇਟਿਵ ਐਨਾਲਿਸਿਸ ਦੇ ਤੌਰ 'ਤੇ ਲੈਂਦੇ ਹੋਏ ਜੋ ਗਵਰਨਮੈਂਟ ਅਨਾਉਂਸ ਕਰਦੀ ਹੈ ਰਿਲੈਕਸੇਸ਼ਨ, ਜਾਂ ਪਿਛਲੇ ਸਮਿਆਂ 'ਚ ਵੀ ਜਦੋਂ ਇਸ ਤਰ੍ਹਾਂ ਹੁੰਦਾ ਤਾਂ ਉਹ ਜਿਸ ਤਰ੍ਹਾਂ ਦੇ ਜੋ ਵੀ ਗਵਰਨਮੈਂਟ ਵੱਲੋਂ ਡਿਸੀਜਨ ਲਏ ਜਾਂਦੇ ਨੇ, ਉਹ ਇੰਪਲੀਮੈਂਟ ਹੋ ਜਾਣਗੇ।
ਤੁਸੀਂ ਪੰਜਾਬ ਵੱਲੋਂ ਆਪਣੇ ਵੱਲੋਂ ਪ੍ਰਪੋਜ਼ਲ ਰੱਖ ਰਹੇ ਹੋ ਉਹਨਾਂ ਦੇ?
ਨੈਚੁਰਲੀ ਜੀ, ਆਪਾਂ ਨੌ ਤਰੀਕ ਨੂੰ ਪੂਰੇ ਜ਼ਿਲ੍ਹੇ ਦੀਆਂ ਮੰਡੀਆਂ ਦਾ ਸੈਂਪਲ ਲੈ ਕੇ ਐਨਾਲਿਸਿਸ ਕਰਵਾ ਕੇ ਅਸੀਂ ਆਪਣੇ ਹੈੱਡ ਆਫਿਸ ਭੇਜੀ ਸੀ। ਹੈੱਡ ਆਫਿਸ ਦੇ ਐਫਰਟਸ ਨਾਲ ਹੁਣ ਇਹ ਟੀਮਾਂ ਇੱਥੇ ਆਈਆਂ ਨੇ ਸੈਂਟਰ ਤੋਂ, ਔਰ ਜਿਹੜਾ ਕਿਉਂਕਿ ਆਪਾਂ ਰਾਈਸ ਜਿਹੜਾ ਦੇਣਾ ਹੁੰਦਾ, ਉਹ ਐਫ ਸੀ ਦੇ ਬਿਹਾਫ 'ਤੇ ਹੀ ਅਸੀਂ ਉਹਨਾਂ ਨੂੰ ਮਿਲਰਸ ਨੂੰ ਸ਼ੈਲਿੰਗ ਕਰਵਾ ਕੇ ਐਫ ਸੀ ਨੂੰ ਰਾਈਸ ਡਿਲੀਵਰ ਕਰਦੇ ਹਾਂ। ਸੋ ਇਸ ਕਰਕੇ ਇਹ ਜਿਹੜੀਆਂ ਟੀਮਾਂ ਆਈਆਂ ਨੇ ਔਰ ਟਾਈਮਲੀ ਆ ਗਈਆਂ ਨੇ, ਔਰ ਜਦੋਂ ਜੋ ਇਹਨਾਂ ਦੀ ਰਿਪੋਰਟ ਆਏਗੀ, ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ।
ਕਿਉਂਕਿ ਤੁਹਾ- ਤੁਹਾਡੀ ਤੁਹਾਡੀ ਰਿਪੋਰਟ ਦੇ ਉੱਤੇ ਸਾਰੀ ਜਿਹੜੀ ਇਹ ਗੱਲ ਹੋਣੀ ਹੈ, ਔਰ ਜੇ ਤੁਹਾਡੀ ਰਿਪੋਰਟ ਤੁਸੀਂ ਇੱਥੋਂ ਬਣਾ ਕੇ ਜੇ ਭੇਜੋਗੇ ਇਹਨਾਂ ਦੇ ਹੱਥ ਵਿੱਚ ਤਾਂ ਤਾਂ ਹੀ ਉਹ।
ਸਰ, ਕਿੰਨੇ ਕੁ ਟਾਈਮ ਤੇ ਰਿਪੋਰਟ ਆਏਗੀ ਸਰ?
ਸਾਡੇ ਵੱਲੋਂ ਰਿਪੋਰਟ ਜਾ ਚੁੱਕੀ ਹੈ ਜੀ। ਉਸ ਤੋਂ ਬਾਅਦ ਜਿਹੜਾ ਐਫ ਸੀ ਆਈ ਨੇ ਆਪਣੀ ਰਿਪੋਰਟ, ਜਿਹੜਾ ਉਹਨਾਂ ਦੇ ਲੈਬੋਰਟਰੀ ਐਨਾਲਿਸਿਸ ਹੁੰਦੇ ਨੇ, ਲੈਬੋਰਟਰੀ ਐਨਾਲਿਸਿਸ ਹੋਣ ਤੋਂ ਬਾਅਦ 'ਚ ਜਿਹੜੀ ਹੈ ਜੋ ਡਿਸੀਜਨ ਆਉਂਦੇ ਨੇ, ਉਹਦੇ ਬਿਹਾਫ 'ਤੇ ਹੀ ਅਗਲੇ ਜਿਹੜਾ ਫਿਊਚਰ ਜੋ ਰਿਲੈਕਸੇਸ਼ਨਸ ਆਉਂਦੀਆਂ ਨੇ, ਉਹਦੇ ਬੇਸ 'ਤੇ ਹੁੰਦੀ ਹੈ।
ਇਹ ਟਾਈਮ ਬਾਉਂਡ ਆ ਕੁਛ?
ਟਾਈਮ ਬਾਉਂਡ ਬੇਸਿਕਲੀ ਇਹਨਾਂ ਦੇ ਜਦੋਂ ਇਹਨਾਂ ਦਾ ਐਨਾਲਿਸਿਸ ਹੋ ਜਾਂਦਾ, ਜੋ ਰਿਪੋਰਟ ਆਏਗੀ, ਉਸ ਤੋਂ ਬਾਅਦ ਡਿਸੀਜਨ ਜਿਹੜੇ ਹੁੰਦੇ ਨੇ, ਉਹ ਤੇ ਹੈੱਡ ਆਫਿਸ ਲੈਵਲ 'ਤੇ ਜਾਂ ਸਰਕਾਰ ਲੈਵਲ 'ਤੇ ਹੁੰਦੇ ਨੇ ਔਰ ਸਰਕਾਰ।
ਸਰ, ਕਿੰਨੇ ਕੁ ਦਿਨਾਂ 'ਚ ਰਿਪੋਰਟ ਆਉਣ ਦੀ ਉਮੀਦ ਹੈ ਜੀ?
ਇਹ ਅਜੇ ਤੱਕ ਤੇ ਅੱਜ ਸੈਂਪਲ ਜਾਣਗੇ, ਰਿਪੋਰਟ ਆਉਣ 'ਤੇ ਦੱਸ ਦਿੱਤਾ ਜਾਏਗਾ।
ਠੀਕ।
ਜਿਹੜੀ ਸੈਂਟਰ ਟੀਮ ਦੇ ਆਫੀਸਰ ਸਾਹਿਬਾਨ ਜਿਹੜੇ ਆ, ਅੱਜ ਗੁਰਦਾਸਪੁਰ ਦੇ ਉਹਨਾਂ ਮੰਡੀਆਂ 'ਚ ਦੌਰਾ ਉਹ ਕਰ ਰਹੇ ਨੇ ਜਿਨ੍ਹਾਂ ਮੰਡੀਆਂ 'ਚ ਪਿਛਲੀ ਦਿਨੀ ਹੜ੍ਹਾਂ ਨਾਲ ਬਹੁਤ ਵੱਡਾ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ। ਤਾਂ ਉੱਥੋਂ ਅੱਜ ਸ਼ਹਿਜ਼ਾਦਾ ਮੰਡੀ, ਧਰਮਕੋਟ ਮੰਡੀ ਔਰ ਡੇਰਾ ਬਾਬਾ ਨਾਨਕ ਮੰਡੀਆਂ 'ਚ ਹੁੰਦੇ ਹੋਏ ਅੱਜ ਪ੍ਰੋਪਰ ਉਹਨਾਂ ਸਾਰੇ ਜ਼ਿਲ੍ਹੇ ਦੀਆਂ ਮੰਡੀਆਂ ਚੈੱਕ ਕਰਨੀਆਂ। ਤਾਂ ਸਾਨੂੰ ਇੱਕ ਉਮੀਦ ਹੈ ਕਿ ਕੁਛ ਨਾ ਕੁਛ ਜਿਹੜੀ ਇਹਦੇ 'ਚ ਰਿਆਇਤ ਜਿਹੜੀ ਜ਼ਿਮੀਂਦਾਰਾਂ ਨੂੰ, ਆੜ੍ਹਤੀਆਂ ਨੂੰ ਜ਼ਰੂਰ ਇਲੈਕਟ੍ਰੀਸ਼ਨ ਜਿਹੜੀ ਉਹ ਮਿਲਣੀ ਚਾਹੀਦੀ ਹੈ। ਔਰ ਸੈਂਟਰ ਇਸ ਤੋਂ ਬਾਅਦ ਚੌਲ ਵੀ ਲੱਗਣੇ ਨੇ ਮਿੱਲਾਂ ਦੇ, ਤਾਂ ਉਹਦੇ 'ਚ ਵੀ ਤੁਹਾਨੂੰ ਪਤਾ ਵੀ ਟੋਟਾ ਵੀ ਜ਼ਿਆਦਾ ਹੋਏਗਾ ਇਸ ਵਾਰੀ। ਇਹ ਸਾਰੀਆਂ ਚੀਜ਼ਾਂ ਨੂੰ ਮੰਦੇ ਮੰਦੇ ਰੱਖ ਕੇ ਜਿਹੜੀ ਟੀਮ ਆਈ ਆ, ਤਾਂ ਆਉਣ ਵਾਲੇ ਸਮੇਂ 'ਚ ਜ਼ਰੂਰ ਆਸ ਕਰਦੇ ਹਾਂ ਸੈਂਟਰ ਤੋਂ ਕਿ ਇਹ ਕੁਛ ਨਾ ਕੁਛ।
ਪੰਜਾਬ ਸਰਕਾਰ ਵੱਲੋਂ ਕੋਈ ਉਹਨਾਂ ਦੇ ਅੱਗੇ ਰੱਖੀ ਗਈ ਹੈ ਡਿਮਾਂਡਾਂ ਕੁਝ?
ਨਹੀਂ, ਮੈਨੂੰ ਤਾਂ ਨਹੀਂ, ਡਿਮਾਂਡਾਂ ਰੱਖੀਆਂ ਗਈਆਂ ਤਾਂ ਹੀ ਆਈ ਹੈ। ਇਹ ਤਾਂ ਸਰਕਾਰ ਵੱਲੋਂ ਲਿਖ ਕੇ ਭੇਜਿਆ ਸੀ, ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ।
ਕੀ ਡਿਮਾਂਡ? ਫਿਰ ਤੁਸੀਂ ਕਹਿ ਰੱਖੀਆਂ ਡਿਮਾਂਡਾਂ, ਤੁਹਾਨੂੰ ਪਤਾ ਹੀ ਹੈ।
ਠੀਕ ਨਹੀਂ, ਤਾਂ ਡਿਮਾਂਡਾਂ ਰੱਖੀਆਂ ਤਾਂ ਡਿਮਾਂਡਾਂ ਤੋਂ ਬਾਅਦ ਹੀ ਆਏ ਨਾ। ਤਾਂ ਮਹਿਕਮੇ ਦਾ ਮੰਤਰੀ ਇਹਦੇ ਬਾਰੇ ਦੱਸ ਸਕਦਾ ਪ੍ਰੋਪਰ ਤੌਰ ਤੇ, ਜਿਹੜੇ ਫੂਡ ਸਪਲਾਈ ਦੇ ਮਿਨਿਸਟਰ।
ਜਾਂ ਮੋਇਸਚਰ ਜਾਂ ਜੇ ਡੈਮੇਜ ਦੀ ਗੱਲ ਹੈ, ਇਹਦੇ ਬਾਰੇ?
ਵੇਖੋ, ਬਿਲਕੁਲ ਇਹਦੇ ਚ ਡੈ- ਹੈ ਹੀ ਬਿਲਕੁਲ ਮੋਇਸਚਰ ਤੇ ਡੈਮੇਜ ਹੀ ਮੇਨ ਪ੍ਰੋਬਲਮ ਹੈ।
ਹੂੰ
ਕਿ ਝੋਨਾ ਦਾ ਸਾਰਾ ਡੈਮੇਜ ਹੀ ਹੈ, ਤਾਂ ਮੋਇਸਚਰ ਬਹੁਤ ਜ਼ਿਆਦਾ, ਅਜੇ ਵੀ ਮੋਇਸਚਰ ਬਹੁਤ ਆ ਰਿਹਾ। ਤਾਂ ਇਹਨਾਂ ਦੋਵਾਂ ਚੀਜ਼ਾਂ 'ਚ ਜਿਹੜੀ ਉਹ ਰਿਲੈਕਸੇਸ਼ਨ ਆਪਾਂ ਮੰਗਣੀ ਹੈਗੀ, ਦੋਵਾਂ ਚੀਜ਼ਾਂ 'ਚ ਦਿੱਤੀ ਜਾਏ। ਕੋਈ ਇਹ ਤੋਂ ਬਾਅਦ ਜਦੋਂ ਝੋਨਾ ਮਿੱਲਾਂ ਤੇ ਲੱਗਣਾ, ਉਹਦੇ 'ਚ ਜਦੋਂ ਜਾਣਾ ਤਾਂ ਉਹਦੇ 'ਚ ਟੋਟਾ ਹੋਣਾ, ਤਾਂ ਮਿੱਲਾਂ ਵਾਲਿਆਂ ਨੂੰ ਬਚਾਉਣਾ ਨਾ, ਹਰ ਚੀਜ਼ ਨੂੰ ਮੁੱਖ ਰੱਖ ਕੇ ਤਾਂ ਸਾਨੂੰ ਉਮੀਦ ਆ ਕਿ ਕੋਈ ਸਪੈਸ਼ਲ ਜਿਹੜਾ ਹੜ੍ਹ ਪ੍ਰਭਾਵਿਤ ਇਲਾਕੇ ਸੈਂਟਰ ਟੀਮ ਕੁਝ ਵੱਖਰਾ ਕਰੇ।
ਕੋਈ ਟਾਈਮ ਬਾਉਂਡ?
ਇਹਦੇ ਬਾਰੇ ਤਾਂ ਉਹੀ ਦੱਸ ਸਕਦੇ, ਤੁਸੀਂ ਸਪੈਸ਼ਲ ਤੌਰ ਤੇ ਉਹਨਾਂ ਨੂੰ ਪੁੱਛਿਆ, ਇਹਦੇ ਬਾਰੇ ਟਾਈਮ ਬਾਰੇ ਨਹੀਂ ਮੈਨੂੰ ਪਤਾ।
ਠੀਕ ਹੈ, ਧੰਨਵਾਦ।